ਲਾਈਵ ਸੱਚ ਟੀਵੀ ਤੇ ਤੁਹਾਡਾ ਸਵਾਗਤ ਹੈ ਤੇ ਮੈਂ ਤੁਹਾਡੀ ਆਪਣੀ ਜਸ਼ਨਪ੍ਰੀਤ ਕੌਰ। ਅੱਜ ਇੱਕ ਅਜਿਹਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਜਿੱਥੇ ਕਿ ਸੋਸ਼ਲ ਮੀਡੀਆ ਤੇ ਇੱਕ ਅਜਿਹੀ ਠੱਗੀ ਵੱਜ ਜਾਂਦੀ ਹੈ ਕਿ ਵਿਅਕਤੀ ਵੀ ਮੱਥੇ ਤੇ ਹੱਥ ਮਾਰਦਾ ਹੈ, ਮੱਥੇ ਤੇ ਹੱਥ ਮਾਰ ਕੇ ਰੋਣ ਲੱਗ ਪੈਂਦਾ ਹੈ। ਹਾਂਜੀ, ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆ ਰਿਹਾ ਜਿੱਥੇ ਕਿ ਸੋਸ਼ਲ ਮੀਡੀਆ ਤੇ ਇੱਕ ਲੜਕੀ ਦੇ ਵੱਲੋਂ ਇੱਕ ਵਿਅਕਤੀ ਨੂੰ ਠੱਗਿਆ ਜਾਂਦਾ ਹੈ। ਠੱਗੀ ਵੀ ਥੋੜੇ ਬਹੁਤੇ ਪੈਸਿਆਂ ਦੀ ਨਹੀਂ, ਬਲਕਿ ਜੋ ਠੱਗੀ ਹੈ ਉਹ ਸਾਢੇ ਚਾਰ ਕਰੋੜ ਰੁਪਏ ਦੀ ਠੱਗੀ ਵੱਜ ਜਾਂਦੀ ਹੈ ਤੇ ਬਾਅਦ ਵਿੱਚ ਜਦੋਂ ਵਿਅਕਤੀ ਨੂੰ ਇਹ ਸਾਰੀ ਘਟਨਾ ਦਾ ਪਤਾ ਲੱਗਦਾ ਹੈ ਤਾਂ ਉਹ ਵੀ ਮੱਥੇ ਤੇ ਹੱਥ ਮਾਰਦਾ ਹੈ। ਦਰਅਸਲ ਅੱਜ ਜੋ ਇਹ ਘਟਨਾ ਸਾਹਮਣੇ ਆ ਰਹੀ ਆ, ਉਹ ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਰਹੋ ਆਪਣੇ ਲਾਈਵ ਟੀਵੀ ਦੇ ਨਾਲ, ਡਾਕਟਰ ਬਖਸ਼ੀਸ਼ ਆਜ਼ਾਦ ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਸੋਸ਼ਲ ਮੀਡੀਆ ਤੇ ਠੱਗੀ ਠੋਰੇ ਦਾ ਮਸਲਾ ਤਾਂ ਆਮ ਹੀ ਚੱਲਦਾ ਰਹਿੰਦਾ ਤੇ ਅਜਿਹੇ ਮਾਮਲੇ ਲਗਾਤਾਰ ਸਾਹਮਣੇ ਆਉਂਦੇ ਨੇ, ਜਿੱਥੇ ਕਿ ਅਸੀਂ ਦੇਖਦੇ ਹਾਂ ਕਿ ਵਿਅਕਤੀਆਂ ਦੇ ਦੁਆਰਾ ਆਨਲਾਈਨ ਚੀਜ਼ਾਂ ਖਰੀਦਣ ਦੇ ਦੁਆਰਾ ਵੀ ਕਈ ਵਿਅਕਤੀ ਨੂੰ ਠੱਗਿਆ ਜਾਂਦਾ ਹੈ। ਕਈ ਵਾਰ ਤਾਂ ਉਹਨਾਂ ਨੇ ਕੋਈ ਹੋਰ ਚੀਜ਼ ਖਰੀਦਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਨੇ, ਪਰ ਕਈ ਵਾਰ ਉਹਨਾਂ ਕੋਲ ਕੋਈ ਹੋਰ ਚੀਜ਼ ਪਹੁੰਚ ਜਾਂਦੀ ਹੈ। ਪਰ ਅਜਿਹੀਆਂ ਠੱਗੀਆਂ ਠੋਰੀਆਂ ਤਾਂ ਚੱਲਦੀਆਂ ਰਹਿੰਦੀਆਂ ਨੇ। ਪਰ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਉਹ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਤੁਸੀਂ ਵੀ ਸੋਚਣ ਤੇ ਮਜਬੂਰ ਹੋ ਜਾਓਗੇ ਕਿ ਦਰਅਸਲ ਅੱਜ ਜੋ ਇਹ ਘਟਨਾ ਸਾਹਮਣੇ ਆ ਰਹੀ ਹੈ ਕਿ ਸੱਚਮੁੱਚ ਅਜਿਹੇ ਲੋਕ ਵੀ ਇਸ ਦੁਨੀਆ ਤੇ ਰਹਿੰਦੇ ਨੇ ਜਿਹੜੇ ਕਿ ਵਿਅਕਤੀਆਂ ਨੂੰ ਇੰਨੇ ਇੰਨੇ ਪੈਸਿਆਂ ਦੀਆਂ ਠੱਗੀਆਂ ਮਾਰ ਰਹੇ ਨੇ। ਹਾਂਜੀ, ਦੱਸ ਦਈਏ ਦਰਅਸਲ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਉਹ ਮਾਛੀਵਾੜਾ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਵਿਅਕਤੀ ਦਾ ਨਾਂ ਸੰਜੀਵ ਪਾਂਦੀ ਅਤੇ ਟੈਲੀਗ੍ਰਾਮ ਤੇ ਇਹ ਜੋ ਘਟਨਾ ਵਾਪਰਦੀ ਹੈ, ਉਹ ਐਪ ਸੀ ਇੱਕ ਟੈਲੀਗ੍ਰਾਮ, ਜਿਹੜਾ ਤੁਸੀਂ ਵੀ ਵਰਤਦੇ ਹੋਵੋਗੇ। ਤੁਹਾਨੂੰ ਦੱਸ ਦਈਏ, ਜਦੋਂ ਹੀ ਟੈਲੀਗ੍ਰਾਮ ਤੇ ਇੱਕ ਲੜਕੀ ਦਾ ਮੈਸੇਜ ਆਉਂਦਾ ਹੈ ਤਾਂ ਤੁਹਾਨੂੰ ਪਤਾ ਹੀ ਹੈ ਕਿ ਆਮ ਹੀ ਜੋ ਲੜਕੀਆਂ ਹੁੰਦੀਆਂ ਨੇ ਉਹਨਾਂ ਦੇ ਝਾਂਸੇ ਵਿੱਚ ਆਦਮੀ ਛੇਤੀ ਆ ਜਾਂਦੇ ਨੇ ਤੇ ਜਦੋਂ ਹੀ ਜਲਦੀ ਤੋਂ ਜਲਦੀ ਉਹ ਲੜਕੀ ਮੈਸੇਜ ਕਰ ਦਿੰਦੀ ਹੈ ਤਾਂ ਮੈਸੇਜ ਕਰਨ ਦੇ ਦੌਰਾਨ ਫਸਾਇਆ ਜਾਂਦਾ ਹੈ ਕਿ ਤੁਹਾਡੇ ਖਾਤੇ ਵਿੱਚ ਪੈਸੇ ਆਉਣਗੇ, ਤੁਹਾਨੂੰ ਐਦਾਂ ਹੋਊਗਾ, ਇੰਨਾ ਲਾਭ ਮਿਲੂਗਾ, ਇੰਨਾ ਬੈਨੀਫਿਟ ਹੋਵੇਗਾ।
ਝੂਠੀਆਂ ਗੱਲਾਂ ਵਿੱਚ।
ਜਿਸ ਦੇ ਦੌਰਾਨ ਉਹ ਜੋ ਆਦਮੀ ਹੈ ਸੰਜੀਵ ਪਾਂਦੀ, ਉਹ ਇਹਨਾਂ ਦੀਆਂ ਗੱਲਾਂ ਵਿੱਚ ਆ ਜਾਂਦਾ ਹੈ ਤੇ ਗੱਲਾਂ ਵਿੱਚ ਆਉਣ ਦੇ ਦੌਰਾਨ ਹੀ ਜਦੋਂ ਹੀ ਉਹ ਗੱਲਾਂ ਵਿੱਚ ਆ ਜਾਂਦਾ ਹੈ ਤਾਂ ਸਭ ਤੋਂ ਪਹਿਲਾਂ ਤਾਂ ਉਸਦੇ ਖਾਤੇ ਵਿੱਚ ਇੱਕ ਲੱਖ ਰੁਪਇਆ ਕਰਵਾਇਆ ਜਾਂਦਾ ਹੈ। ਜਦੋਂ ਹੀ ਪਹਿਲਾਂ ਜਦੋਂ ਉਸ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਪਹਿਲਾਂ ਤਾਂ ਉਹ ਇਹਨਾਂ ਨੂੰ ਪੈਸੇ ਦੇਣਾ ਸ਼ੁਰੂ ਕਰ ਦਿੰਦਾ ਤੇ ਬਾਅਦ ਵਿੱਚ ਉਸਦਾ ਅਕਾਊਂਟ ਬਣਾਇਆ ਜਾਂਦਾ ਹੈ, ਬਿਜ਼ਨਸ ਅਕਾਊਂਟ ਬਣਾਇਆ ਜਾਂਦਾ ਹੈ ਤੇ ਨਾਲ ਹੀ ਜਦੋਂ ਉਸਦਾ ਬਣਾਇਆ ਜਾਂਦਾ ਹੈ ਤਾਂ ਫਿਰ ਉਸ ਨੂੰ ਵੀ ਇਸ ਮਾਮਲੇ ਦੇ ਵਿੱਚ ਦਰਜ ਕਰ ਲਿਆ ਜਾਂਦਾ ਹੈ। ਤੇ ਜਦੋਂ ਹੀ ਇਹ ਮਸਲਾ ਪੂਰਾ ਉਸ ਨੂੰ ਪਤਾ ਲੱਗਦਾ ਹੈ ਤਾਂ ਪਹਿਲਾਂ ਤਾਂ ਉਸਦੇ ਖਾਤੇ ਵਿੱਚ ਲੱਖ ਰੁਪਇਆ ਆਉਂਦਾ ਹੈ। ਲੱਖ ਰੁਪਇਆ ਆਉਣ ਤੋਂ ਬਾਅਦ ਹੀ ਥੋੜੇ ਦਿਨਾਂ ਬਾਅਦ ਹੀ ਉਸਦੇ ਖਾਤੇ ਵਿੱਚ ਜੋ ਹੈ ਤਿੰਨ ਲੱਖ ਰੁਪਇਆ ਆ ਜਾਂਦਾ ਹੈ। ਤਾਂ ਫਿਰ ਉਸਨੂੰ ਇਸ ਤੋਂ ਵੀ ਜ਼ਿਆਦਾ ਖੁਸ਼ੀ ਹੁੰਦੀ ਹੈ। ਜਦੋਂ ਹੀ ਉਸਨੂੰ ਖੁਸ਼ੀ ਜ਼ਿਆਦਾ ਹੋਣ ਲੱਗ ਪੈਂਦੀ ਹੈ ਤਾਂ ਹੌਲੀ ਹੌਲੀ ਉਹ ਇਸ ਵਿੱਚ ਪੈਸੇ ਪਾਉਂਦਾ ਜਾਂਦਾ ਹੈ, ਪਾਉਂਦਾ ਜਾਂਦਾ ਹੈ ਤੇ ਪੈਸੇ ਉਸਦੇ ਵੱਧ ਜਾਂਦੇ ਨੇ। ਜਦੋਂ ਹੀ ਇੱਕ ਦਿਨ ਉਹ ਪੈਸੇ ਕਢਵਾਉਣ ਜਾਂਦਾ ਹੈ ਤਾਂ ਪੈਸੇ ਕਢਵਾਉਣ ਦੇ ਦੌਰਾਨ ਹੀ ਉੱਥੇ ਬੈਂਕ ਦੇ ਵੱਲੋਂ ਉਸਦੇ ਉਸ ਵਿਅਕਤੀਆਂ ਦੇ ਵੱਲੋਂ ਉਸਨੂੰ ਕਿਹਾ ਜਾਂਦਾ ਹੈ, ਬੈਂਕ ਅਧਿਕਾਰੀ ਜੋ ਉਸ ਨੂੰ ਕਹਿੰਦੇ ਨੇ ਕਿ ਤੁਹਾਡੇ ਜੋ ਖਾਤਾ ਹੈ ਉਸ ਵਿੱਚ ਸਿਰਫ ਇੱਕ ਕਰੋੜ ਰੁਪਏ ਹੀ ਹੈ ਤੇ ਉਹ ਤੁਸੀਂ ਨਹੀਂ ਕਢਵਾ ਸਕਦੇ ਹੋ। ਜਦੋਂ ਹੀ ਉਸਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਉਹ ਕਹਿੰਦਾ ਹੈ ਕਿ ਮੇਰੇ ਖਾਤੇ ਵਿੱਚ ਤਾਂ ਇੰਨੇ ਪੈਸੇ ਸੀ, ਇੰਨੇ ਕਰੋੜ ਰੁਪਈਆ ਸੀ, ਇਹ ਸਾਰੇ ਕਿੱਧਰ ਗਏ? ਤਾਂ ਬੈਂਕ ਅਧਿਕਾਰੀਆਂ ਦੇ ਵੱਲੋਂ ਇਹ ਸਾਰੀ ਗੱਲ ਦੱਸੀ ਜਾਂਦੀ ਹੈ ਤੇ ਬਾਅਦ ਵਿੱਚ ਉਹ ਜੋ ਵਿਅਕਤੀ ਸੀ ਸੰਜੀਵ ਪਾਂਦੀ, ਉਹ ਵੀ ਮੱਥੇ ਤੇ ਹੱਥ ਮਾਰਦਾ ਹੈ ਕਿ ਇਹ ਮੇਰੇ ਤੋਂ ਅਕਸਰ ਕੀ ਗਲਤੀ ਹੋ ਗਈ ਹੈ। ਜਿਸ ਦੇ ਦੌਰਾਨ ਜਦੋਂ ਹੀ ਉਹ ਲੜਕੀ ਦੇ ਦੁਆਰਾ ਮੈਸੇਜ ਕੀਤੇ ਜਾਂਦੇ ਨੇ ਤਾਂ ਉਹ ਝਾਂਸੇ ਵਿੱਚ ਆ ਜਾਂਦਾ ਹੈ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਜੋ ਇਹ ਮਾਮਲੇ ਵਾਪਰਦੇ ਨੇ ਉਹ ਨੌਜਵਾਨਾਂ ਦੁਆਰਾ ਵਾਪਰੇ ਜਾਂਦੇ ਨੇ।
ਜਿੱਥੇ ਕਿ ਨੌਜਵਾਨ ਤਾਂ ਬੇਰੁਜ਼ਗਾਰ ਫਿਰਦੇ ਨੇ ਅੱਜ ਦੇ ਪੰਜਾਬ ਵਿੱਚ, ਪਰ ਤੁਸੀਂ ਦੇਖੋ ਕਿ ਨੌਜਵਾਨਾਂ ਨੂੰ ਕੋਈ ਹੋਰ ਤਾਂ ਧੰਦਾ ਨਹੀਂ ਹੈ, ਜਿਸ ਦੇ ਦੌਰਾਨ ਉਹ ਇਹਨਾਂ ਫੀਲਡ ਵਿੱਚ ਚਲੇ ਜਾਂਦੇ ਨੇ ਕਿ ਵਿਅਕਤੀਆਂ ਨੂੰ ਫੋਨ ਲਗਾਉਂਦੇ ਨੇ, ਫੋਨ ਲਗਾਉਣ ਦੇ ਦੌਰਾਨ ਦੱਸਦੇ ਨੇ ਸਾਡਾ ਇਹ ਕਾਰੋਬਾਰ ਹੈ, ਇਹ ਬਿਜ਼ਨਸ ਹੈ, ਇੰਨਾ ਤੁਹਾਨੂੰ ਬੈਨੀਫਿਟ ਹੋਵੇਗਾ, ਇੰਨੇ ਤੁਹਾਡੇ ਪੈਸੇ ਆਉਣਗੇ, ਤੁਸੀਂ ਇੰਨਾ ਟਾਈਮ ਵਰਕ ਕਰ ਸਕਦੇ ਹੋ। ਇਸ ਤਰ੍ਹਾਂ ਦੇ ਮਾਮਲੇ ਜੋ ਨੇ ਉਹ ਲਗਾਤਾਰ ਸਾਹਮਣੇ ਆਉਂਦੇ ਨੇ, ਜਿੱਥੇ ਤਾਂ ਕਈ ਵਿਅਕਤੀ ਇਹਨਾਂ ਵਿੱਚ ਫਸ ਜਾਂਦੇ ਨੇ ਤੇ ਕਈ ਵਿਅਕਤੀ ਇਹਨਾਂ ਨੂੰ ਲੰਘ ਜਾਂਦੇ ਨੇ ਇਹਨਾਂ ਵਿੱਚੋਂ। ਪਰ ਤੁਸੀਂ ਦੇਖੋ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਸੰਜੀਵ ਪਾਂਧੀ ਨਾਂ ਦਾ ਇੱਕ ਆਦਮੀ ਸੀ ਜੋ ਕਿ ਟੈਲੀਗ੍ਰਾਮ ਤੇ ਲੜਕੀ ਦੇ ਦੁਆਰਾ ਉਸ ਨੂੰ ਮੈਸੇਜ ਕੀਤਾ ਜਾਂਦਾ ਹੈ ਤੇ ਮੈਸੇਜ ਕਰਨ ਦੇ ਦੌਰਾਨ ਹੀ ਉਹ ਲੜਕੀ ਦੇ ਝਾਂਸੇ ਵਿੱਚ ਫਸ ਜਾਂਦਾ ਹੈ ਤੇ ਬਾਅਦ ਵਿੱਚ ਜੋ ਘਟਨਾ ਵਾਪਰਦੀ ਹੈ ਉਹ ਉਸ ਨੂੰ ਦੇਖ ਕੇ, ਸੁਣ ਕੇ, ਜਦੋਂ ਉਸ ਦੇ ਨਾਲ ਬੀਤਦੀ ਹੈ ਤਾਂ ਉਸ ਦੇ ਮੱਥੇ ਤੇ ਹੱਥ ਮਾਰਦਾ ਹੈ ਕਿ ਅਕਸਰ ਇਹ ਗੱਲ ਕਿਵੇਂ ਹੋ ਸਕਦੀ ਹੈ, ਮੈਂ ਜੋ ਇਹ ਮਾਮਲਾ ਹੈ ਉਹ ਕਿਵੇਂ ਵਾਪਰਿਆ, ਮੈਂ ਇਹ ਚੀਜ਼ ਸੋਚਦਾ ਰਹਿ ਜਾਂਦਾ ਹਾਂ। ਤੇ ਜਦੋਂ ਹੀ ਉਹ ਬੈਂਕ ਅਧਿਕਾਰੀਆਂ ਦੇ ਕੋਲ ਜਾਂਦਾ ਹੈ ਤਾਂ ਬੈਂਕ ਅਧਿਕਾਰੀਆਂ ਦੇ ਵੱਲੋਂ ਉਸ ਨੂੰ ਇਹ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਤੁਹਾਡੇ ਖਾਤੇ ਵਿੱਚ ਪਹਿਲਾਂ ਤਾਂ ਇੰਨੇ ਇੰਨੇ ਪੈਸੇ ਆਏ ਤੇ ਬਾਅਦ ਵਿੱਚ ਇੱਕੇ ਦਮ ਹੀ ਉਹ ਪੈਸਿਆਂ ਨੂੰ ਉਡਾ ਦਿੱਤਾ ਗਿਆ, ਇੱਕੇ ਦਮ ਹੀ ਉਹ ਕਢਵਾ ਲਏ ਗਏ, ਜਿਸ ਦੇ ਦੌਰਾਨ ਹੁਣ ਤੁਹਾਡੇ ਖਾਤੇ ਵਿੱਚ ਸਿਰਫ ਇੱਕ ਕਰੋੜ ਰੁਪਈਆ ਹੈ। ਤਾਂ ਵਿਅਕਤੀ ਦੇ ਦੁਆਰਾ ਵਿਅਕਤੀ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਹੈ ਤਾਂ ਉਹ ਵੀ ਸੋਚਣ ਵਿੱਚ ਪੈ ਜਾਂਦਾ ਹੈ ਤੇ ਬਾਅਦ ਵਿੱਚ ਬੈਂਕ ਅਧਿਕਾਰੀਆਂ ਦੇ ਵੱਲੋਂ ਉਸ ਨੂੰ ਇਹ ਗੱਲ ਸਮਝਾਈ ਜਾਂਦੀ ਹੈ, ਦੱਸੀ ਜਾਂਦੀ ਹੈ ਤਾਂ ਮੱਥੇ ਤੇ ਹੱਥ ਧਰ ਕੇ ਰੋਣ ਲੱਗ। ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਠੱਗੀ ਠੋਰੇ ਦਾ ਧੰਦਾ ਤਾਂ ਆਮ ਹੀ ਵੇਖਣ ਨੂੰ ਮਿਲਦਾ ਹੈ, ਜਿੱਥੇ ਕਿ ਸੋਸ਼ਲ ਮੀਡੀਆ ਦੇ ਰਾਹੀਂ ਕਈ ਵਿਅਕਤੀਆਂ ਨੂੰ ਠੱਗਿਆ ਜਾਂਦਾ ਹੈ ਤੇ ਕਈਆਂ ਨੂੰ ਤਾਂ ਆਮ ਹੀ ਦਿਨ ਦਿਹਾੜੇ ਲੋਕ ਠੱਗ ਲੈਂਦੇ ਨੇ, ਚੋਰੀਆਂ ਕਰ ਲੈਂਦੇ ਨੇ। ਲੁਟੇਰਿਆਂ ਦਾ ਜੋ ਦੌਰ ਹੈ ਅੱਜ ਕੱਲ੍ਹ ਦੇ ਮਾਮਲੇ ਵਿੱਚ ਇੰਨਾ ਜ਼ਿਆਦਾ ਵੱਧ ਗਿਆ ਹੈ, ਕਈ ਲੋਕ ਤਾਂ ਸ਼ਰੇਆਮ ਚੋਰੀਆਂ ਕਰ ਰਹੇ ਨੇ ਤੇ ਕਈ ਜੋ ਵਿਅਕਤੀ ਨੇ ਉਹ ਸੋਸ਼ਲ ਮੀਡੀਆ ਦੇ ਰਾਹੀਂ ਵਿਅਕਤੀਆਂ ਨੂੰ ਲੁੱਟ ਰਹੇ ਨੇ। ਹਾਂਜੀ, ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆ ਰਿਹਾ ਹੈ। ਲਾਈਵ ਸੱਚ ਟੀਵੀ ਤੇ ਤੁਹਾਡਾ ਸਵਾਗਤ ਹੈ, ਮੈਂ ਤੁਹਾਡੀ ਆਪਣੀ ਜਸ਼ਨਪ੍ਰੀਤ ਕੌਰ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ, Dr. Bakhshish Azad ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਟੈਲੀਗ੍ਰਾਮ ਐਪ ਦੇ ਰਾਹੀਂ ਇੱਕ ਲੜਕੀ ਦੇ ਵੱਲੋਂ ਇੱਕ ਆਦਮੀ ਨੂੰ ਫਸਾਇਆ ਜਾਂਦਾ ਹੈ, ਉਸ ਨੂੰ ਝੂਠੀਆਂ ਗੱਲਾਂ ਦੱਸੀਆਂ ਜਾਂਦੀਆਂ ਨੇ, ਤੁਹਾਨੂੰ ਇੰਨਾ ਬੈਨੀਫਿਟ ਹੋਵੇਗਾ, ਇੰਨਾ ਤੁਹਾਡੇ ਕੋਲ ਪ੍ਰੋਫਿਟ ਹੋਵੇਗਾ, ਜਿਸ ਦੇ ਦੌਰਾਨ ਉਹ ਜੋ ਵਿਅਕਤੀ ਹੈ ਉਹ ਇਹਨਾਂ ਦੇ ਝਾਂਸੇ ਵਿੱਚ ਫਸ ਜਾਂਦਾ ਹੈ ਤੇ ਬਾਅਦ ਵਿੱਚ ਉਸ ਤੋਂ ਸਾਢੇ ਚਾਰ ਕਰੋੜ ਦੀ ਠੱਗੀ ਮਾਰੀ ਜਾਂਦੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਦੋਸਤੋ। ਤੁਹਾਨੂੰ ਦੱਸ ਦਈਏ ਦਰਅਸਲ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਉਹ ਮਾਛੀਵਾੜਾ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਸੰਜੀਵ ਪਾਂਧੀ ਨਾਂ ਦਾ ਇੱਕ ਆਦਮੀ ਸੀ ਜੋ ਕਿ ਟੈਲੀਗ੍ਰਾਮ ਐਪ ਚਲਾਉਂਦਾ ਸੀ, ਜਿਸ ਦੇ ਦੌਰਾਨ ਇਹ ਜੋ ਹਾਦਸਾ ਹੈ ਉਹ ਵਾਪਰਿਆ ਹੈ। ਇੱਕ ਲੜਕੀ ਦੇ ਦੁਆਰਾ ਟੈਲੀਗ੍ਰਾਮ ਐਪ ਤੇ ਉਸ ਆਦਮੀ ਨੂੰ ਮੈਸੇਜ ਕੀਤਾ ਜਾਂਦਾ ਹੈ। ਸੰਜੀਵ ਪਾਂਧੀ ਨੂੰ ਜਦੋਂ ਇਹ ਮੈਸੇਜ ਆਉਂਦਾ ਹੈ ਤਾਂ ਉਹ ਵੀ ਰਿਪਲਾਈ ਕਰ ਦਿੰਦਾ ਹੈ ਤੇ ਬਾਅਦ ਵਿੱਚ ਰਿਪਲਾਈ ਕਰਨ ਤੋਂ ਬਾਅਦ ਉਸ ਨੂੰ ਦੱਸਿਆ ਜਾਂਦਾ ਹੈ ਕਿ ਸਾਡਾ ਇਹ ਬਿਜ਼ਨਸ ਹੈ, ਤੁਹਾਨੂੰ ਇੰਨੇ ਪੈਸੇ ਆਉਣਗੇ, ਤੁਸੀਂ ਇੰਨੇ ਪੈਸੇ ਜਮ੍ਹਾਂ ਕਰਵਾਉਣੇ ਨੇ ਤੇ ਬਾਅਦ ਵਿੱਚ ਤੁਹਾਡੇ ਖਾਤੇ ਵਿੱਚ ਆਟੋਮੈਟਿਕਲ ਜੋ ਰੁਪਿਆ ਹੈ, ਜੋ ਪੈਸੇ ਨੇ ਉਹ ਆ ਜਾਣਗੇ, ਜਿਸ ਦੇ ਦੌਰਾਨ ਤੁਹਾਨੂੰ ਇਸ ਤੋਂ ਬਹੁਤ ਜ਼ਿਆਦਾ ਬੈਨੀਫਿਟ ਹੋਵੇਗਾ, ਪ੍ਰੋਫਿਟ ਹੋਵੇਗਾ। ਤਾਂ ਉਹ ਜੋ ਵਿਅਕਤੀ ਹੈ ਉਹ ਇਹਨਾਂ ਦੇ ਝਾਂਸੇ ਵਿੱਚ ਆ ਜਾਂਦਾ ਹੈ। ਜੋ ਵਿਅਕਤੀ ਸੀ ਉਸ ਨੂੰ ਉਸ ਦੇ ਨਾਲ ਜਦੋਂ ਇਹ ਸਾਰਾ ਮਾਮਲਾ ਸਾਂਝਾ ਕੀਤਾ ਜਾਂਦਾ ਹੈ, ਜਦੋਂ ਇਹਨਾਂ ਦੇ ਝਾਂਸੇ ਵਿੱਚ ਆ ਜਾਂਦਾ ਹੈ, ਤਾਂ ਸਭ ਤੋਂ ਪਹਿਲਾਂ ਤਾਂ ਉਸਦਾ ਅਕਾਊਂਟ ਬਣਾਇਆ ਜਾਂਦਾ ਹੈ, ਉਸਦਾ ਬਿਜ਼ਨਸ ਅਕਾਊਂਟ ਬਣਾਇਆ ਜਾਂਦਾ ਹੈ। ਉਸ ਤੋਂ ਖਾਤੇ ਵਿੱਚ ਪਹਿਲਾਂ ਪੈਸੇ ਵੀ ਲਏ ਜਾਂਦੇ ਨੇ ਤੇ ਬਾਅਦ ਵਿੱਚ ਉਸਦੇ ਖਾਤੇ ਵਿੱਚ ਸਭ ਤੋਂ ਪਹਿਲਾਂ ਤਾਂ ਇੱਕ ਲੱਖ ਰੁਪਇਆ ਜਮ੍ਹਾਂ ਕਰਵਾਇਆ ਜਾਂਦਾ ਹੈ ਤੇ ਫਿਰ ਤਿੰਨ ਲੱਖ ਰੁਪਇਆ ਕਰਵਾਇਆ ਜਾਂਦਾ ਹੈ। ਤੇ ਬਾਅਦ ਵਿੱਚ ਜਦੋਂ ਉਸ ਵਿਅਕਤੀ ਨੂੰ ਪਤਾ ਲੱਗਦਾ ਹੈ ਤਾਂ ਉਹ ਖੁਸ਼ ਹੋਣ ਲੱਗ ਜਾਂਦਾ ਹੈ। ਜ਼ਿਆਦਾ ਖੁਸ਼ੀ ਵਿੱਚ ਉਹ ਇਸ ਚੀਜ਼ ਦਾ ਆਦੀ ਹੋ ਜਾਂਦਾ ਹੈ, ਪੈਸੇ ਪਾਉਂਦਾ ਹੈ, ਪੈਸੇ ਉਸਦੇ ਖਾਤੇ ਵਿੱਚ ਆਉਂਦੇ ਨੇ। ਤੇ ਆਖਰ ਜਦੋਂ ਇੱਕ ਦਿਨ ਉਹ ਬੈਂਕ ਵਿੱਚ ਜਾਂਦਾ ਹੈ ਤਾਂ ਬੈਂਕ ਵਿੱਚ ਜਾਣ ਤੋਂ ਬਾਅਦ ਹੀ ਜਦੋਂ ਉਸਨੂੰ ਇਹ ਮਾਮਲਾ ਸਾਹਮਣੇ ਆਉਂਦਾ ਹੈ, ਜੋ ਕਿ ਉਹ ਸੁਣ ਕੇ ਹੈਰਾਨ ਰਹਿ ਜਾਂਦਾ ਹੈ ਤੇ ਫਿਰ ਉਹ ਮੱਥੇ ਤੇ ਹੱਥ ਮਾਰਨ ਲੱਗ ਜਾਂਦਾ। ਦੋਸਤੋ, ਜਦੋਂ ਹੀ ਉਸ ਨੂੰ ਇਹ ਗੱਲ ਪਤਾ ਲੱਗਦੀ ਹੈ, ਉਹ ਗੱਲ ਹੈ ਕੀ ਸੀ ਤੁਹਾਨੂੰ ਦੱਸ ਦਈਏ, ਜਦੋਂ ਹੀ ਉਹ ਬੈਂਕ ਅਧਿਕਾਰੀ ਦੇ ਕੋਲ ਜਾਂਦਾ ਹੈ ਤਾਂ ਪੈਸੇ ਕਢਵਾਉਣ ਲਈ ਉਹ ਉੱਥੇ ਮੌਜੂਦ ਹੁੰਦਾ ਹੈ, ਤਾਂ ਮੌਜੂਦ ਹੋਣ ਦੇ ਦੌਰਾਨ ਹੀ ਉਸ ਦੇ ਵੱਲੋਂ ਪੈਸੇ ਕਢਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਬੈਂਕ ਅਧਿਕਾਰੀਆਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਤੁਹਾਡੇ ਖਾਤੇ ਵਿੱਚ, ਤੁਹਾਡੇ ਅਕਾਊਂਟ ਵਿੱਚ ਸਿਰਫ ਇੱਕ ਕਰੋੜ ਰੁਪਇਆ ਹੀ ਹੈ, ਜਿਸ ਦੇ ਦੌਰਾਨ ਤੁਸੀਂ ਉਹ ਇੱਕ ਕਰੋੜ ਰੁਪਇਆ ਨਹੀਂ ਕਢਾ ਸਕਦੇ। ਤਾਂ ਵਿਅਕਤੀ ਸੋਚ ਕੇ ਹੈਰਾਨ ਰਹਿ ਜਾਂਦਾ ਹੈ। ਤਾਂ ਵਿਅਕਤੀ ਦੇ ਵੱਲੋਂ ਇਹ ਗੱਲ ਦੀ ਸ਼ਿਕਾਇਤ ਵੀ ਕੀਤੀ ਜਾਂਦੀ ਹੈ ਕਿ ਮੇਰੇ ਖਾਤੇ ਵਿੱਚ ਤਾਂ ਇੰਨੇ ਪੈਸੇ ਸੀ, ਮੇਰੇ ਕੋਲ ਮੈਸੇਜ ਵੀ ਆਉਂਦੇ ਰਹੇ ਆ, ਤੁਸੀਂ ਉਹ ਸਾਰੇ ਪੈਸੇ ਕਿੱਥੇ ਲਾਏ, ਤੁਸੀਂ ਉਹ ਪੈਸੇ ਕਿੱਧਰ ਗਏ? ਉਹ ਇਹਨਾਂ ਚੀਜ਼ਾਂ ਦੀਆਂ ਜੋ ਸ਼ਿਕਾਇਤਾਂ ਹੈ ਉਹ ਬੈਂਕ ਅਧਿਕਾਰੀਆਂ ਦੇ ਕੋਲ ਕਰਦਾ ਹੈ, ਉਹਨਾਂ ਨੂੰ ਪੁੱਛਦਾ ਹੈ। ਤਾਂ ਬੈਂਕ ਅਧਿਕਾਰੀਆਂ ਦੇ ਵੱਲੋਂ ਪੂਰੀ ਡਿਟੇਲ ਦੇ ਨਾਲ ਉਸ ਨੂੰ ਸਮਝਾਇਆ ਜਾਂਦਾ ਹੈ। ਤੱਥ ਸਬੂਤਾਂ ਦੇ ਦੌਰਾਨ ਉਸ ਨੂੰ ਇਹ ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਤੇਰੇ ਜੋ ਪੈਸੇ ਸੀ ਉਹ ਇਸ ਦਿਨ ਇੰਨੇ ਟਾਈਮ ਨਿਕਲ ਚੁੱਕੇ ਸੀ, ਇੰਨੇ ਦਿਨ ਟਰਾਂਸਫਰ ਹੋਏ, ਇਸ ਦਿਨ ਉਹ ਨਿਕਲ ਗਏ। ਜਿਸ ਦੇ ਦੌਰਾਨ ਬੈਂਕ ਅਧਿਕਾਰੀਆਂ ਦੇ ਵੱਲੋਂ ਜਦੋਂ ਤੋਂ ਉਸ ਨੂੰ ਇਹ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ ਤਾਂ ਉਹ ਦੇਖਦਾ ਹੈ ਕਿ ਮੇਰੇ ਨਾਲ ਤਾਂ ਸਾਢੇ ਚਾਰ ਕਰੋੜ ਦੀ ਠੱਗੀ ਵੱਜ ਗਈ ਹੈ। ਤਾਂ ਉਹ ਮੱਥੇ ਤੇ ਹੱਥ ਮਾਰਦਾ ਹੈ ਤੇ ਰੋਣ ਲੱਗ ਪੈਂਦਾ ਹੈ। ਤਾਂ ਫਿਰ ਸੋਚਦਾ ਹੈ ਕਿ ਇਹ ਜੋ ਕੰਮ ਹੈ ਉਹ ਪੂਰਾ ਹੀ ਟੈਲੀਗ੍ਰਾਮ ਵਾਲੀ ਲੜਕੀ ਨੇ ਕੀਤਾ ਹੈ, ਜਿਸ ਦੇ ਦੌਰਾਨ ਉਸ ਲੜਕੇ ਨੂੰ, ਉਸ ਵਿਅਕਤੀ ਨੂੰ ਸਾਢੇ ਚਾਰ ਕਰੋੜ ਦੀ ਠੱਗੀ ਵੱਜ ਜਾਂਦੀ ਹੈ। ਬਾਕੀ ਤੁਸੀਂ ਵੀ ਸੋਚ ਸਕਦੇ ਹੋ ਇਹ ਜੋ ਮਾਮਲਾ ਹੈ, ਜਿੱਥੇ ਕਿ ਤੁਹਾਨੂੰ ਪਤਾ ਹੀ ਹੈ ਕਿ ਠੱਗੀ ਠੋਰੇ ਤਾਂ ਆਮ ਹੀ ਸਾਹਮਣੇ ਆਉਂਦੇ ਨੇ, ਪਰ ਅਜਿਹੀਆਂ ਠੱਗੀਆਂ ਵੀ ਸਾਹਮਣੇ ਆਉਂਦੀਆਂ ਨੇ ਜਿੱਥੇ ਕਿ ਵਿਅਕਤੀ ਸਾਢੇ ਚਾਰ ਚਾਰ ਕਰੋੜ ਦੀਆਂ ਠੱਗੀਆਂ ਮਾਰਦੇ ਨੇ ਤੇ ਦੂਜੇ ਵਿਅਕਤੀ ਮੱਥੇ ਤੇ ਹੱਥ ਮਾਰ ਕੇ ਰੋਣ ਲੱਗ ਪੈਂਦੇ ਨੇ। ਦੋਸਤੋ, ਤੁਹਾਨੂੰ ਵੀ ਇਹ ਚੈਨਲ ਰਾਹੀਂ ਮੱਧਿਆ ਅਪੀਲ ਕਰ ਰਹੇ ਹਾਂ ਕਿ ਤੁਸੀਂ ਵੀ ਇਹਨਾਂ ਠੱਗੀ ਠੋਰਿਆਂ ਤੋਂ ਬਚੋ ਤਾਂ ਕਿ ਤੁਸੀਂ ਇਸ ਘਟਨਾ ਦੇ ਸ਼ਿਕਾਰ ਨਾ ਹੋ ਸਕੋ। ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਜੋ ਇਹ ਮਾਮਲੇ ਵਾਪਰ ਰਹੇ ਨੇ, ਜਿੱਥੇ ਕਿ ਨੌਜਵਾਨ ਵਿਅਕਤੀ ਜੋ ਬੇਰੁਜ਼ਗਾਰ ਫਿਰਦੇ ਨੇ, ਉਹਨਾਂ ਦੁਆਰਾ ਹੀ ਇਹ ਘਟਨਾਵਾਂ ਵਾਪਰੀਆਂ ਨੇ, ਜਿਨ੍ਹਾਂ ਦੇ ਦੁਆਰਾ ਜਦੋਂ ਹੀ ਉਹ ਨੌਜਵਾਨ ਨੇ ਤਾਂ ਨੌਜਵਾਨਾਂ ਦੇ ਲੜਕੀਆਂ ਦੇ ਦੁਆਰਾ ਇਹੀ ਘਟਨਾ ਵਾਪਰੀ ਹੈ, ਜਿੱਥੇ ਕਿ ਤੁਹਾਨੂੰ ਦੱਸਿਆ ਹੀ ਹੈ ਕਿ ਲੜਕੀ ਦੇ ਦੁਆਰਾ ਟੈਲੀਗ੍ਰਾਮ ਤੇ ਇੱਕ ਮੈਸੇਜ ਹੋਇਆ, ਮੈਸੇਜ ਹੋਣ ਤੇ ਤੁਰੰਤ ਬਾਅਦ ਹੀ ਰਿਪਲਾਈ ਆਉਂਦਾ ਹੈ, ਉਸ ਨੂੰ ਦੱਸਿਆ ਜਾਂਦਾ ਹੈ ਕਿ ਆਹ ਕੰਮ ਹੈ, ਆਹ ਚੀਜ਼ ਹੈ, ਇੰਨਾ ਪ੍ਰੋਫਿਟ ਹੈ, ਇੰਨਾ ਬੈਨੀਫਿਟ ਹੈ, ਆਹ ਗੱਲ ਹੈ, ਤੁਹਾਡੇ ਅਕਾਊਂਟ 'ਚ ਪਹਿਲਾਂ ਪੈਸੇ ਆਉਣਗੇ, ਫਿਰ ਤੁਹਾਨੂੰ ਥੋੜੇ ਪੈਸੇ ਸਾਡੇ ਵੱਲ ਟ੍ਰਾਂਸਫਰ ਕਰਨੇ ਪੈਣਗੇ। ਜਿਸ ਦੇ ਦੌਰਾਨ ਜਦੋਂ ਹੀ ਉਹ ਵਿਅਕਤੀ ਝਾਂਸੇ ਵਿੱਚ ਆ ਜਾਂਦਾ ਹੈ ਤਾਂ ਉਹ ਇੰਨਾ ਕੁ ਜ਼ਿਆਦਾ ਉਸ ਚੀਜ਼ ਵਿੱਚ ਅੰਨਾ ਹੋ ਜਾਂਦਾ ਹੈ, ਉਸ ਚੀਜ਼ ਦਾ ਆਦੀ ਹੋ ਜਾਂਦਾ ਹੈ ਕਿ ਉਹ ਚੀਜ਼ ਸੋਚਦਾ ਨਹੀਂ ਹੈ। ਪਹਿਲਾਂ ਤਾਂ ਉਹ ਉਹਨਾਂ ਨੂੰ ਪੈਸੇ ਟ੍ਰਾਂਸਫਰ ਕਰਦਾ ਹੈ ਤੇ ਜਦੋਂ ਹੀ ਉਹਨਾਂ ਦੇ ਦੁਆਰਾ ਖਾਤੇ ਦੇ ਵਿੱਚ ਪੈਸੇ ਆਉਣੇ ਸ਼ੁਰੂ ਹੋ ਜਾਂਦੇ ਨੇ, ਪਹਿਲਾਂ ਇੱਕ ਲੱਖ ਹੁੰਦਾ ਹੈ, ਫਿਰ ਤਿੰਨ ਲੱਖ ਹੁੰਦਾ ਹੈ ਤੇ ਐਂ ਹੌਲੀ ਹੌਲੀ ਜਦੋਂ ਉਸ ਦੇ ਖਾਤੇ ਵਿੱਚ ਪੈਸੇ ਆਉਣੇ ਸਟਾਰਟ ਹੋ ਜਾਂਦੇ ਨੇ, ਤਾਂ ਉਦੋਂ ਹੀ ਉਹ ਬਦਲ ਜਾਂਦਾ ਹੈ ਤੇ ਬਾਅਦ ਵਿੱਚ ਜਦੋਂ ਇੱਕ ਦਿਨ ਉਹ ਬੈਂਕ 'ਚ ਜਾ ਕੇ ਦੇਖਦਾ ਹੈ ਤਾਂ ਬੈਂਕ ਅਧਿਕਾਰੀਆਂ ਦੇ ਵੱਲੋਂ ਉਸ ਨੂੰ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ, ਤਾਂ ਫਿਰ ਹੀ ਉਸ ਦੇ ਮੱਥੇ ਤੇ ਹੱਥ ਵੱਜਦਾ ਹੈ ਤੇ ਉਹ ਪਛਤਾਉਣ ਤੋਂ ਬਿਨਾਂ ਹੁਣ ਕੁਝ ਨਹੀਂ ਕਰ ਸਕਦਾ। ਬਾਕੀ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ, ਮੈਂ ਤੁਹਾਡੀ ਆਪਣੀ ਜਸ਼ਨਪ੍ਰੀਤ ਕੌਰ। ਬਹੁਤ ਮਿਹਰਬਾਨੀ।